ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫਿਰ ਤੁਹਾਡੇ ਵਾਸਤੇ ਨਵਾਂ ਅਪਡੇਟ ਲੈ ਕੇ ਆਏ ਹਾਂ। ਤੇ ਕੁਝ ਦਿਨ ਪਹਿਲਾਂ ਬਾਈ ਜੀ, ਤੇ ਜੋ Canada ਦੇ ਵਿੱਚ ਵੈਨਕੂਵਰ ਕਹਿ ਦਦੇ ਆਪਾਂ, ਕਹਿ ਲਓ ਵੈਨਕੂਵਰ ਸਟੇਟ ਆ ਇੱਕ, ਉਹਦੇ ਵਿੱਚ Surrey ਸ਼ਹਿਰ ਆ ਜਿੱਥੇ ਖਾਸ ਕਰਕੇ ਪੰਜਾਬੀ ਵੱਧ ਰਹਿੰਦੇ ਨੇ। ਉਹ Surrey ਸ਼ਹਿਰ ਦੇ ਵਿੱਚ ਨਾ ਇੱਕ ਕਪਿਲ ਸ਼ਰਮਾ ਨੇ, ਜੋ ਆਪਣੇ ਫਿਲਮਾਂ ਦੇ ਵਿੱਚ ਆਉਂਦੇ ਨੇ, ਇੱਕ ਸਟਾਰ ਨੇ, ਕਹਿ ਲਓ ਕਮੇਡੀਅਨ ਨੇ, ਕਮੇਡੀ ਬਹੁਤ ਜ਼ਿਆਦਾ ਕਰਦੇ ਨੇ, ਬਹੁਤ ਵਧੀਆ ਵੀ ਨੇ, ਉਹਨਾਂ ਦੇ ਸ਼ੋਅ ਬਹੁਤ ਵਧੀਆ ਨੇ। ਤੇ ਉਹਨਾਂ ਨੇ ਇੱਕ ਕੈਫੇ ਖੋਲ੍ਹਿਆ ਸੀ, ਕਪਿਲ ਕੈਫੇ। ਤੇ ਕੈਫੇ ਖੁੱਲ੍ਹਣ ਤੋਂ ਬਾਅਦ ਤਕਰੀਬਨ ਕਹਿੰਦੇ ਵੀ ਕੁਛ ਕੁ ਹਫ਼ਤੇ, ਥੋੜ੍ਹੇ ਦਿਨ ਹੀ ਹੋਏ ਸੀਗੇ, ਹਫ਼ਤੇ ਤਾਂ ਬਹੁਤ ਵੱਡੀ ਗੱਲ ਹੋ ਗਈ, ਕੁਛ ਹਫ਼ਤੇ ਕੁਛ ਦਿਨ ਹੋਏ ਸੀਗੇ, ਉਹਦੇ ਜਿਹੜਾ ਕੈਫੇ ਖੋਲ੍ਹਿਆ ਸੀ ਉਹਦੇ ਪਿੱਛੇ ਲਾ ਲਓ ਵੀ ਐਡੀ ਲੰਮੀ ਲਾਈਨ ਲੱਗ ਗਈ। ਇੱਕ ਇਹ ਸੁਣ ਕੇ ਕਿ ਕਪਿਲ ਦਾ ਜੋ ਕਮੇਡੀਅਨ ਕਪਿਲ ਸਟਾਰ ਆ ਉਹਦਾ ਕੈਫੇ ਆ, ਤੇ ਉੱਥੇ ਲੰਮੀਆਂ ਲਾਈਨਾਂ ਲੱਗਣ ਲੱਗ ਗਈਆਂ। ਤੇ ਕੁਛ ਬੰਦੇ ਤਾਂ ਕਹਿੰਦੇ ਇੱਦਾਂ ਦੇ ਸੀ ਹਰ ਰੋਜ਼ ਜੋ ਲਾਈਨ 'ਚ ਲੱਗ ਕੇ ਵਾਪਸ ਮੁੜ ਆਉਂਦੇ ਸੀ, ਉਹਨਾਂ ਨੂੰ ਅੰਦਰ ਜਾਣ ਦਾ ਮੌਕਾ ਹੀ ਨਹੀਂ ਮਿਲਦਾ ਸੀ ਖਾਣ ਪੀਣ ਦਾ। ਤੇ ਚਲੋ ਖਾਣਾ ਪੀਣਾ ਵੀ ਪੰਜਾਬੀਆਂ ਦੀ ਤਰ੍ਹਾਂ ਵਧੀਆ ਸੀਗਾ, ਇੱਕ ਪੰਜਾਬੀ ਰੈਸਟੋਰੈਂਟ ਪੰਜਾਬੀ ਖੋਲ੍ਹਿਆ ਸੀ, ਪੰਜਾਬੀ ਕੈਫੇ। ਤੇ ਕੁਛ ਪਿਛਲੀ ਬੀਤੀ ਰਾਤਾਂ 'ਚ ਤੇ ਉਹਦੇ ਕੈਫੇ ਦੇ ਉੱਤੇ ਕਾਫੀ ਫਾਇਰਿੰਗ ਹੋਈ ਆ। ਕਹਿ ਰਹੇ ਨੇ ਬਈ 12 ਤੋਂ 15 ਗੋਲੀਆਂ ਦੀ ਫਾਇਰਿੰਗ ਹੋਈ ਆ, ਦੜਾ ਦੜ ਚੱਲੀਆਂ ਨੇ ਰਾਤ ਦੇ 1:30 ਵਜੇ, ਦੇਖਿਆ ਵੀ ਆ ਕੁਛ ਲੋਕਾਂ ਨੇ। ਤੇ ਕਹਿੰਦੇ ਦੜਾ ਦੜ ਮਾਰ ਕੇ ਤੇ ਭਾਗੇ। ਉਸ ਤੋਂ ਬਾਅਦ ਉਹਦੇ ਕੈਫੇ ਤੇ ਇੱਕ ਕਹਿ ਦੋ ਖੌਫਨਾਕ ਕੈਫੇ ਬੰਦ ਕਰਵਾਉਣ ਲਾ ਲਓ, ਕੁਛ ਕਹਿ ਲਓ ਇੱਕ ਡਰ ਬਿਠਾਉਣ ਪਿੱਛੇ ਉਹ ਜਿਹੜੀਆਂ ਵੀਡੀਓ ਸੀ ਫਾਇਰਿੰਗ ਕਰਨ ਦੀਆਂ, ਗੱਡੀ ਤੇ ਆਏ ਸੀ ਕੁਛ ਲੋਕ, ਤੇ ਉਹ ਲੋਕਾਂ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀਗੀ। ਤੇ ਹੁਣ ਕਹਿ ਲਓ ਵੀ ਇਹਨੂੰ ਖੌਫ ਪਾਉਣ ਵਾਸਤੇ ਜਾਂ ਕਿੱਦਾਂ ਕਹਿ ਲਓ, ਆਪਾਂ ਇਹਨਾਂ ਨੂੰ ਨਹੀਂ ਕੁਛ ਕਰ ਸਕਦੇ। ਉਸ ਤੋਂ ਬਾਅਦ ਕਈ ਗੈਂਗਾਂ ਨੇ ਇਹਨੂੰ ਇਹ ਵੀ ਕਿਹਾ ਸੀ ਕਿ ਭਾਈ ਇਹ ਸਾਡੀ ਜ਼ਿੰਮੇਵਾਰੀ ਹੈ, ਇਹ ਸਾਡੀ ਜ਼ਿੰਮੇਵਾਰੀ, ਅਸੀਂ ਚਲਾਈ ਆ, ਅਸੀਂ ਚਲਾਈ ਆ। ਤੇ ਮੁੱਕਦੀ ਗੱਲ ਇਹ ਹੈ ਕਿ ਉਹਨੇ ਕੈਫੇ ਖੋਲ੍ਹਿਆ ਸੀਗਾ, ਚਲੋ ਬੰਦਾ ਕਮੇਡੀ ਕਰਦਾ, ਕਮਾਈ ਕਰਦਾ, ਰੱਬ ਨੇ ਉਹਨੂੰ ਕਹਿ ਲਓ ਵੀ ਕਮਾਈ ਦਾ ਸਾਧਨ ਕਿਵੇਂ ਲਾ ਲਓ ਰੱਬ ਨੇ ਦਿੱਤਾ ਕਿਸੇ ਦਾ ਬਿਜ਼ਨਸ। ਹੁਣ ਅਗਲਾ ਚੰਗੀ ਕਮਾਈ ਕਰਦਾ, ਅਗਲੇ ਨੇ ਬਿਜ਼ਨਸ ਦੀ ਖਾਤਰ ਉਰੇ ਵਧੀਆ ਕੈਫੇ ਖੋਲ੍ਹਿਆ ਵੀ ਮੇਰਾ ਚੱਲੇ ਇੱਕ ਕੈਫੇ। ਹੁਣ ਨਾਂ ਵੀ ਤੁਹਾਨੂੰ ਪਤਾ ਸਟਾਰ ਆ ਕਪਿਲ ਦਾ ਨਾਂ, ਪੂਰੇ ਚਰਚੇ ਨੇ ਇੰਡੀਆ ਦੇ ਵਿੱਚ, ਬਾਹਰ ਵੀ ਚਰਚੇ ਨੇ ਜਿੱਥੇ ਇੰਡੀਅਨ ਲੋਕ ਨੇ, ਭਾਈ ਕਪਿਲ ਵਧੀਆ ਬਹੁਤ ਵਧੀਆ ਸਟਾਰ ਆ ਜੋ ਕਮੇਡੀ ਕਰਦਾ ਵਾ। ਤੇ ਹੁਣ ਜਦੋਂ ਉੱਥੇ ਇੰਨੀਆਂ ਦੜਾ ਦੜ ਗੋਲੀਆਂ ਚੱਲੀਆਂ, ਸੀਸੇ ਫੁੱਟ ਗਏ, ਅੰਦਰ ਤੱਕ ਫਾਇਰਿੰਗ ਗਈ, ਉਰੇ ਕਿਹੜਾ ਕੋਈ ਪੱਥਰ ਦੀਆਂ ਦੀਵਾਰਾਂ ਨੇਗੀਆਂ, ਲੱਕੜ ਦੀਆਂ ਨੇਗੀਆਂ, ਜੇ ਇੱਕ ਗੋਲੀ ਚੱਲੂ ਐ ਨਹੀਂ ਪਤਾ ਕਹਿ ਕੇ ਘਰਾਂ ਵਿੱਚ ਦੀ ਨਿਕਲ ਜੂਗੀ, ਠੰਡੀ ਹੁੰਦੀ ਹੁੰਦੀ ਕਈ ਦੀਵਾਰਾਂ ਟੱਪ ਜਾਂਦੀ ਹੈ। ਤੇ ਉਹ ਜਿਹੜਾ ਜਦੋਂ ਖੌਫ ਪੈ ਗਿਆ, ਉਹ ਤੋਂ ਬਾਅਦ ਲੋਕ ਉਹਦੇ ਕੈਫੇ 'ਤੇ ਆਉਣੋਂ ਹਟ ਗਏ, ਕੈਫੇ ਬੰਦ ਪਿਆ, ਉਹ ਲਾਲ ਪੱਟੀਆਂ ਨਾਲ ਇੱਥੋਂ ਦੀ ਪੁਲਿਸ ਨੇ ਉਹਨੂੰ ਸੀਲ ਕਰਤਾ, ਉਹਦੀ ਜਾਂਚ ਚੱਲ ਰਹੀ ਸੀਗੀ। ਹੁਣ ਇੱਕ ਇੰਨਾ ਖੌਫ ਪੈ ਗਿਆ, ਉਹਦੇ ਕੈਫੇ 'ਤੇ ਜਾਣਾ ਨਹੀਂ ਕੋਈ ਛੇਤੀ ਛੇਤੀ, ਖਬਰਾਂ ਕਦੋਂ ਵਾਰਦਾਤ ਹੋ ਜੇ।
ਤੇ ਪਹਿਲਾਂ ਤਾਂ ਇੰਡੀਆ 'ਚ ਹੁੰਦਾ ਸੀ, ਕਹਿੰਦੇ ਵੀ ਇਹੋ ਜਿਹੇ ਦੇਸ਼ਾਂ 'ਚ ਕਹਿ ਦਿੰਦੇ ਸੀ ਭਾਈ ਉੱਥੋਂ ਦੀ ਗੌਰਮੈਂਟ ਕਹਿ ਲਓ, ਪੁਲਿਸ ਕਹਿ ਲਓ, ਕਿ ਉੱਥੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਭਾਈ, ਇਹ ਤਾਂ ਦੇਸ਼ ਸੇਫ ਨਹੀਂ, ਲੋਕ ਐਂ ਕਹਿ ਦਿੰਦੇ ਨੇ ਉਰੇ ਵਾਲੇ। ਚਲੋ ਆਪਾਂ ਇੰਡੀਆ ਰਹਿੰਦੇ ਹਾਂ, ਜਿਹੜਾ ਇੰਡੀਆ ਰਹਿੰਦਾ ਉਹਨੂੰ ਪਤਾ ਵੀ ਆਪਣਾ ਦੇਸ਼ ਭਾਈ, ਆਪਣਾ ਦੇਸ਼ ਵਧੀਆ ਹੈਗਾ। ਅਜਿਹੀਆਂ ਚੀਜ਼ਾਂ ਹੁੰਦੀਆਂ ਵੀ ਰਹਿੰਦੀਆਂ ਨੇ ਤੇ ਹੌਲੀ ਹੌਲੀ ਰੁਕਦੀਆਂ ਨੇ। ਤੇ ਹੁਣ ਜਿੱਥੇ ਇੰਨੀ ਤਕੜੀ ਹਾਈ ਸਿਕਿਉਰਿਟੀ ਹੋਵੇ, ਤੁਸੀਂ ਪਹਿਲਾਂ ਕਿੰਨੀ ਜਗ੍ਹਾ ਵਾਰਦਾਤਾਂ ਦੇਖੀਆਂ ਜਿੱਥੇ ਗੋਲੀਆਂ ਚੱਲੀਆਂ, ਕਈ ਬਿਜ਼ਨਸਮੈਨ, ਟਰੱਕ ਬਿਜ਼ਨਸਮੈਨ, ਉਹਨਾਂ ਦੇ ਵੀ ਮਰਡਰ, ਮੰਨ ਲਓ ਵੀ ਉਹਨਾਂ ਦੇ ਗੋਲੀਆਂ ਵੱਜਣ ਨਾਲ ਜਾਨ ਗਈ, ਕਈਆਂ ਨੂੰ ਧਮਕੀਆਂ ਆਈਆਂ, ਕਈਆਂ ਤੋਂ ਫਿਰੌਤੀਆਂ ਮੰਗੀਆਂ ਗਈਆਂ। ਤੇ ਅੱਜ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ। ਤੁਸੀਂ ਜਿੱਥੇ ਇੰਨੀ ਹਾਈ ਟੈਕਨੋਲੋਜੀ ਮੰਨਦੇ ਹੋ, ਕਹਿ ਦਿੰਦੇ ਆ ਇੱਥੋਂ ਦੀ ਪੁਲਿਸ ਇੰਨੀ ਤੇਜ਼ ਆ ਕਿ ਜਿੱਥੇ ਵੀ ਵਾਰਦਾਤ ਹੁੰਦੀ ਆ 2-4 ਮਿੰਟ 'ਚ ਪਹੁੰਚ ਜਾਂਦੀ ਆ, ਤੇ ਐਂਬੂਲੈਂਸ ਆ ਪਾਣੀ ਬੁਝਾਉਣ ਵਾਲੀਆਂ ਵੀ ਜਿੱਥੇ ਵੀ ਕੋਈ ਵਾਰਦਾਤ ਹੁੰਦੀ ਆ 2-3 ਮਿੰਟ ਦੇ ਅੰਦਰ ਪਹੁੰਚ ਜਾਂਦੀ ਹੈ। ਚਲੋ ਪਹੁੰਚ ਜਾਂਦੀ ਆ, ਆਪਾਂ ਕਹਿ ਨਹੀਂ ਵੀ ਹਾਈ। ਤੁਸੀਂ ਇਹ ਦੇਸ਼ ਦੇ ਵਿੱਚ ਜਿੱਥੇ ਕਹਿ ਦਿੰਦੇ ਹਾਈ ਟੈਕਨੋਲੋਜੀ ਆ, ਹਾਈ ਟੈਕਨੋਲੋਜੀ ਸਾਧਨ ਹੈ, ਪੂਰਾ ਦੇਸ਼ CCTV ਕੈਮਰਿਆਂ ਦੇ ਨਾਲ ਲੈਸ ਆ, ਪਰ ਫਿਰ ਵੀ ਇਹ ਦੇਸ਼ ਦੇ ਵਿੱਚ ਐਡੀਆਂ ਵਾਰਦਾਤਾਂ ਹੋਣ ਲੱਗ ਗਈਆਂ। ਤਾਂ ਜਦੋਂ ਐਡੇ ਐਡੇ ਦੇਸ਼ਾਂ ਦੇ ਵਿੱਚ ਐਡੀਆਂ ਐਡੀਆਂ ਵਾਰਦਾਤਾਂ ਹੁੰਦੀਆਂ ਨੇ ਬਈ, ਜੇ ਕਹਿ ਲਓ, ਕਹਿ ਦਿੰਦੇ ਆ ਇੰਡੀਆ ਦੇ ਵਿੱਚ ਹਲੇ ਪਿੱਛੇ ਤੁਰਿਆ ਫਿਰਦਾ ਦੇਸ਼, ਉੱਥੇ ਟੈਕਨੋਲੋਜੀ ਨਹੀਂ, ਪਰ ਟੈਕਨੋਲੋਜੀ ਬਹੁਤ ਆ ਉੱਥੇ, ਟੈਕਨੋਲੋਜੀ ਵੱਧ ਆ, ਕਿਉਂਕਿ ਜਿਹੜੇ ਜਾਣਦੇ ਨੇ ਉਹਨਾਂ ਨੂੰ ਪਤਾ ਵੀ ਉੱਥੇ ਟੈਕਨੋਲੋਜੀ ਵੱਧ। ਹੁਣ ਆਹ ਦੇਸ਼ ਦੇ ਵਿੱਚ ਵੀ ਇੱਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਤਾਂ ਫਿਰ ਕਿਹੜਾ ਦੇਸ਼ ਸੇਫ ਬਚਿਆ? ਤਾਂ ਕੁਛ ਕਹਿ ਨਹੀਂ ਸਕਦੇ ਹੁਣ ਇਹਦੇ ਕੀ ਅੱਗੇ ਨਤੀਜੇ ਸਾਹਮਣੇ ਨਿਕਲ ਕੇ ਆਉਂਦੇ ਨੇ। ਪਰ ਅੱਜ ਦੀ ਘੜੀ ਕਪਿਲ ਨੇ ਵਧੀਆ ਇੱਕ ਪੈਸੇ ਤਗੜੇ ਖਰਚ ਕੀਤੇ ਸੀਗੇ ਕੈਫੇ ਦੇ ਉੱਤੇ, ਕੈਫੇ ਖੋਲ੍ਹਿਆ ਸੀਗਾ ਤੇ ਅੱਜ ਦੀ ਘੜੀ ਉਹਦਾ ਕੈਫੇ ਬੰਦ ਪਿਆ ਗਾ। ਤੁਸੀਂ ਸੋਚੋ ਕਿੰਨਾ ਨੁਕਸਾਨ ਹੋ ਗਿਆ। ਹੈਗੇ ਤਾਂ ਮਿਹਨਤ ਦੇ ਪੈਸੇ ਸੀ, ਉਹਨੇ ਕਿਹੜਾ ਕੋਈ ਹੋਰ ਪੈਸੇ ਸੀ, ਮਿਹਨਤ ਕੀਤੀ ਸੀ ਅਗਲੇ ਨੇ, ਫਿਲਮਾਂ 'ਚ ਲਾ ਲਓ, ਮਿਹਨਤ ਦੇ ਪੈਸੇ ਸੀ ਉਰੇ ਲਾਏ ਸੀ। ਅੱਜ ਉਹਦਾ ਕੈਫੇ ਬੰਦ ਹੋ ਗਿਆ ਤੇ ਉਹਨੂੰ ਵੀ ਟੈਨਸ਼ਨ ਹੋਣੀ, ਅਗਲੇ ਨੇ ਕੈਫੇ ਖੋਲ੍ਹਿਆ ਸੀਗਾ, ਸ਼ਾਇਦ ਅਗਲੇ ਨੂੰ ਵੀ ਟੈਨਸ਼ਨ ਹੋਣੀ। ਤੇ ਹੁਣ ਅਗਲਾ ਅਪਡੇਟ ਇਹ 'ਚੋਂ ਕੀ ਨਿਕਲ ਕੇ ਆਉਣੇ ਆ, ਤੁਹਾਨੂੰ ਅਗਲੀ ਵੀਡੀਓ ਜ਼ਰੂਰ ਦੱਸਾਂਗੇ ਵੀ ਕੀ ਬਣਿਆ, ਕਿਹਨੇ ਜ਼ਿੰਮੇਵਾਰੀ ਲੈਤੀ, ਕਿੱਦਾਂ ਹੋਇਆ ਜਾਂ ਕਿਹਨੇ ਕੀਤਾ, ਕਿਸ ਵਜ੍ਹਾ ਪਿੱਛੇ ਕੀਤਾ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਜੀ। ਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।